ਜੀ ਸਾਰੀਆਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਫਰਸ਼ੀ ਸਲਵਾਰ ਵੀ ਕਿਵੇਂ ਕਟਾਈ ਕਰਨੀ ਹੈ, ਠੀਕ ਹੈ ਜੀ। ਕੱਲ ਆਪਾਂ ਦੱਸਿਆ ਸੀ ਤੁਹਾਨੂੰ ਫਰਾਕ, ਇਹਦੇ ਵਿੱਚੋਂ ਜਿਹੜਾ ਕੱਪੜਾ ਬਚਿਆ ਉਹਦੀ ਆਪਾਂ ਸਲਵਾਰ ਦੀ ਕਟਾਈ ਕਰਨੀ ਹੈ ਹਨਾ। ਆਹ ਦੇਖੋ, ਆਪਣਾ ਇੰਨਾ ਕੱਪੜਾ ਬਚ ਗਿਆ, ਡਬਲ ਕੀਤਾ ਹੋਇਆ, ਠੀਕ ਹੈ ਜੀ ਇਹ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਲਾਂਗੇ। ਆਹ ਦੇਖੋ, ਸਲਵਾਰ ਲੰਬਾਈ ਆਪਣੀ 34 ਤੇ ਮੂਹਰੀ 7 ਤੇ ਝੋਲੀ 12 ਇੰਚ, ਠੀਕ ਹੈ ਜੀ। ਤੇ ਹੁਣ ਆਪਾਂ ਨੇ ਇਹਨੂੰ ਇਸ ਤਰ੍ਹਾਂ ਫੋਲਡ ਕਰਨਾ ਹੈ। ਆਹ ਦੇਖੋ, ਇਧਰੋਂ ਆਪਣਾ ਬੰਦ ਪਾਸਾ ਆਜੂ ਜੀ, ਇਧਰੋਂ ਆਪਣਾ ਖੁੱਲਾ ਪਾਸਾ ਆਜੂ, ਠੀਕ ਹੈ। ਚਾਰ ਪੀਸ ਬਣ ਜਾਂਦੇ ਨੇ ਇਸ ਤਰ੍ਹਾਂ। ਬਾਕੀ ਹੈ ਨਾ, ਆਪਾਂ ਲੰਮੀ ਵੀਡੀਓ ਨਹੀਂ ਬਣਾਉਂਦੇ। ਕਈ ਭੈਣਾਂ ਕਹਿ ਦਿੰਦੇ ਨੇ ਵੀ ਸਾਨੂੰ ਦੇਖਣ ਦਾ ਟਾਈਮ ਨਹੀਂ ਹੈਗਾ ਨਾ ਵੀਡੀਓ, ਤਾਂ ਆਪਾਂ 10-12 ਕੁ ਮਿੰਟਾਂ ਦੀ ਵੀਡੀਓ ਬਣਾਉਂਦੇ ਹੁੰਦੇ ਆ, ਠੀਕ ਹੈ। ਨਾਲ ਤਾਂ ਤੁਹਾਡਾ ਟਾਈਮ ਨਹੀਂ ਖਰਾਬ ਹੁੰਦਾ ਤੇ ਨਾਲੇ ਆਪਣੀ ਵੀਡੀਓ ਵੀ ਜਲਦੀ ਬਣ ਜਾਂਦੀ ਹੈ। ਤੇ ਹੁਣ ਤਾਂ ਕਰਕੇ ਆਪਾਂ ਕੱਲ ਵੀਡੀਓ ਫਰਾਕ ਦੀ ਪਾਈ ਸੀ, ਅੱਜ ਸਲਵਾਰ ਦੀ ਪਾਉਂਦੇ ਆ। ਤੇ ਵੱਧ ਤੋਂ ਵੱਧ ਦੇਖਿਆ ਕਰੋ ਹਨਾ, ਜਿੰਨਾ ਵੀ 10 ਮਿੰਟ ਜ਼ਰੂਰ ਕੱਢਿਆ ਕਰੋ ਵੀਡੀਓ ਦੇਖਣ ਲਈ। ਆਪਾਂ ਕੋਈ ਲੰਮਾ ਟਾਈਮ ਨਹੀਂ। ਜਿਹੜੀਆਂ ਮੇਰੀਆਂ ਭੈਣਾਂ ਵਿੱਚ ਕਹਿੰਦੀਆਂ ਨੇ ਵੀ ਵੱਧ ਟਾਈਮ ਲੱਗ ਜੇ ਹਨਾ, ਤਾਂ ਕੋਈ ਗੱਲ ਨਹੀਂ, ਵੀ ਪੂਰੇ ਸੂਟ ਦੀ ਵੀਡੀਓ ਕਟਾਈ ਕਰੋ, ਤੇ ਆਪਾਂ ਉਹ ਵੀ ਇੱਕ ਦਿਨ ਪੂਰੇ ਸੂਟ ਦੀ ਆਪਾਂ ਕਟਾਈ ਕਰਕੇ ਵੀਡੀਓ ਪਾਉਣੀ ਹੈ ਹਨਾ। ਤੇ ਹੁਣ ਆਪਣਾ ਆਹ ਹੋ ਗਿਆ ਜੀ, ਲੰਬਾਈ ਆਪਾਂ ਮਿਣਨੇ ਆ, ਫੋਲਡ ਆਪਾਂ ਨੇ ਕਰ ਲਿਆ, ਠੀਕ ਹੈ। ਤੇ ਹੁਣ ਆਪਣੀ ਫਰਸ਼ੀ ਸਲਵਾਰ ਦਾ ਇਹ ਉਹ ਹੁੰਦਾ ਜੀ, ਜਿੰਨਾ ਆਪਾਂ ਨੇ ਹਨਾ, ਪਹਿਲਾਂ ਆਪਾਂ ਥੋੜਾ ਜਿਹਾ ਗਲਤ ਟਾਈਟਲ ਲਿਖਿਆ ਗਿਆ ਸੀਗਾ ਵੀ ਸਟ੍ਰੇਟ ਸਲਵਾਰ ਹੈਗੀ, ਉਹ ਵੀ ਫਰਸ਼ੀ ਸੀ। ਸਟ੍ਰੇਟ ਸਲਵਾਰ ਦੀ ਵੀ ਆਪਾਂ ਵੀਡੀਓ ਪਾਵਾਂਗੇ। ਤੇ ਹੁਣ ਆਪਾਂ ਤੁਹਾਨੂੰ ਇਹ ਦੱਸਦੇ ਹਾਂ ਵੀ ਕਿਵੇਂ ਕੱਟੀ ਜਾਊਗੀ। ਆਹ ਦੇਖੋ, ਹੁਣ ਆਪਣੀ ਇਹ ਸਲਵਾਰ 34 ਤਿਆਰ ਹੈ, ਠੀਕ ਹੈ ਜੀ। ਜਦੋਂ ਆਪਾਂ ਸਲਵਾਰ ਦੀ ਕਟਾਈ ਕੋਈ ਵੀ ਕਰਦੇ ਹਾਂ ਤਾਂ ਆਪਾਂ 3 ਇੰਚ ਘਟਾ ਕੇ ਕਰਦੇ ਹੁੰਦੇ ਹਾਂ, ਜਿਵੇਂ ਆਪਾਂ ਨੇ 31 ਰੱਖਣੀ ਸੀ। ਹੁਣ ਇਹਦੇ ਵਿੱਚ ਆਪਾਂ ਜਿੰਨੀ ਹੈਗੀ ਉਨੀ ਰੱਖਣੀ ਆ। ਫਰਸ਼ੀ ਸਲਵਾਰ ਦੇ ਵਿੱਚ 34 ਆ ਤਿਆਰ, 34 ਹੀ ਰੱਖਾਂਗੇ, ਠੀਕ ਹੈ। ਆਪਾਂ ਨਿਸ਼ਾਨ 34 ਤੇ ਲਾ ਲਿਆ, ਇਧਰੋਂ ਆਪਾਂ ਨੇ ਇੱਧਰ 34 ਤੇ ਨਿਸ਼ਾਨ ਲਾ ਲਿਆ, ਠੀਕ ਹੈ ਜੀ। ਇਹ ਆਪਾਂ ਜਿੰਨਾ ਹੈਗਾ ਉਨੀ ਰੱਖਣਾ। ਆਹ ਦੇਖੋ, ਹੁਣ ਆਪਾਂ ਨੇ ਇਹਨੂੰ ਨਿਸ਼ਾਨੀ ਲਾ ਲਾਂਗੇ, ਠੀਕ ਹੈ। ਆਹ ਹੋ ਗਈ ਜੀ ਆਪਣੀ। ਇੱਥੋਂ ਹੁਣ ਲੈ ਲਾਂਗੇ ਮੂਹਰੀ, ਠੀਕ ਹੈ। ਮੂਹਰੀ ਇਹਨਾਂ ਨੇ ਰੱਖਣੀ ਹੈ 7 ਇੰਚ, ਠੀਕ ਹੈ। ਆਪਾਂ ਜਿਹੜਾ ਬੰਦ ਪਾਸਾ ਹੈ, ਇਧਰੋਂ ਮੂਹਰੀ ਲੈਣੀ ਹੈ, ਠੀਕ ਹੈ ਜੀ। ਇਹਦੀ ਮੂਹਰੀ ਵੱਡੀ ਹੁੰਦੀ ਹੈ। ਆਪਾਂ ਨੇ ਇਹਨਾਂ ਨੇ ਰੱਖਣੀ ਆ 7 ਤਿਆਰ ਤੇ ਆਪਾਂ ਲੈ ਲਾਂਗੇ ਜੀ 8.5, 1.5 ਇੰਚ ਆਪਾਂ ਵੱਧ ਰੱਖ ਲਾਂਗੇ, ਠੀਕ ਹੈ। ਤੇ ਇੱਥੋਂ ਤਾਂ ਲੱਗ ਗਈ ਜੀ ਆਪਣੀ ਮੂਹਰੀ ਦੀ ਨਿਸ਼ਾਨੀ। ਇਧਰੋਂ ਹੁਣ ਆਪਾਂ ਲਾਵਾਂਗੇ ਝੋਲੀ ਦੀ, ਠੀਕ ਹੈ। ਝੋਲੀ ਇਹਨਾਂ ਦੀ 12 ਹੈ। ਝੋਲੀ ਆਪਾਂ ਉਵੇਂ ਜਿਵੇਂ 3 ਇੰਚ ਕੱਢ ਕੇ ਲੈਣੀ ਹੈ, ਠੀਕ ਹੈ ਜੀ। ਜਿਵੇਂ ਆਪਾਂ ਤੁਹਾਨੂੰ ਦੱਸਿਆ, ਸਲਵਾਰ ਦੀ ਲੰਬਾਈ ਆਪਾਂ 34 ਹੈ, 34 ਹੀ ਰੱਖੀ ਹੈ। ਹੁਣ ਆਪਣੀ ਝੋਲੀ ਇੱਥੇ ਇਹਨਾਂ ਦੀ 12 ਹੈ, ਆਪਾਂ 9 ਰੱਖਾਂਗੇ, ਠੀਕ ਹੈ ਜੀ, 3 ਇੰਚ ਘਟਾ ਕੇ। ਤੇ ਬਾਕੀ ਤਾਂ ਇਸ ਤਰ੍ਹਾਂ ਰਹਿੰਦੀ ਹੈ। ਬਾਕੀ ਇਹਨਾਂ ਨੇ ਫੇਰ ਵਧਾਉਣਾ ਥੋੜਾ ਜਿਹਾ, ਆਪਾਂ ਨੇ ਇੱਧਰ ਆਸਣ ਪਾਉਣਾ ਹੈ। ਊਂ ਤੁਹਾਨੂੰ ਸਮਝਾ ਦਿੰਦੇ ਹਾਂ, ਜੇ ਆਪਾਂ ਝੋਲੀ ਰੱਖਣੀ ਹੋਵੇ ਇੱਥੋਂ 9 ਰੱਖੀ ਜਾਊ, ਠੀਕ ਹੈ। ਹੁਣ ਆਪਾਂ ਫਿਰ ਇੱਧਰੋਂ ਕਟਾਈ ਕਰ ਦਈਏ, ਫਿਰ ਤੁਹਾਨੂੰ ਦੱਸਦੇ ਹਾਂ ਆਪਾਂ।
ਹਾਂਜੀ, ਆਪਾਂ ਜਿਹੜਾ ਇੱਧਰੋਂ ਹੈ ਨਾ ਕੱਪੜਾ ਲਾਹਿਆ ਸੀ ਸਲਵਾਰ ਨਾਲੋਂ, ਆਹ ਚਾਰ ਪੀਸ ਉਹ ਆਪਾਂ ਇੱਥੇ ਰੱਖ ਲਏ, ਠੀਕ ਹੈ ਜੀ। ਇਹਨਾਂ ਨੇ ਫਿਰ ਥੋੜ੍ਹਾ ਜਿਹਾ ਵੱਧ ਰੱਖਣਾ ਹੈ। ਆਪਾਂ ਦੇਖੋ ਇਹਨਾਂ ਨੇ ਰੱਖਣਾ ਹੈਗਾ ਜੀ ਫਿਰ ਇੱਥੇ 25 ਇੰਚ, ਠੀਕ ਹੈ। ਆਪਾਂ ਇੱਥੇ 25 ਤੇ ਨਿਸ਼ਾਨੀ ਲਾ ਲਈ। ਹੁਣ ਜਿਹੜੀ ਆਪਾਂ 25 ਤੇ ਲਾਈ ਹੈ, ਇੱਥੋਂ ਆਪਾਂ ਝੋਲੀ ਲੈ ਲਾਂਗੇ, ਠੀਕ ਹੈ ਜੀ, 9 ਇੰਚ। ਆਹ ਆਪਣਾ 9 ਇੰਚ ਝੋਲੀ ਦਾ ਲੱਗ ਗਿਆ, ਠੀਕ ਹੈ। ਇਹਨੂੰ ਆਪਾਂ ਨਿਸ਼ਾਨੀਆਂ ਨੂੰ ਇਸ ਤਰ੍ਹਾਂ ਮਿਲਾ ਲਾਂਗੇ, ਠੀਕ ਹੈ ਜੀ। ਆਹ ਹੋ ਗਈ ਆਪਣੀ ਝੋਲੀ ਦੀ ਨਿਸ਼ਾਨੀ। ਹੁਣ ਇਹਦੇ ਨਾਲ ਆਪਾਂ ਨੇ ਫੱਟੀ ਨਾਲ ਇਸ ਤਰ੍ਹਾਂ ਮਿਲਾ ਲਾਂਗੇ, ਜਿਹੜੀ ਆਪਣੀ ਇੱਧਰੋਂ ਆਹ ਮੋਰੀ ਦੀ ਨਿਸ਼ਾਨੀ ਲਾਈ ਹੋਈ ਹੈ, ਠੀਕ ਹੈ ਜੀ। ਇੱਥੇ ਲਾ ਲਈ ਆਪਾਂ ਨੇ, ਆਹ ਦੇਖੋ ਇਸ ਤਰ੍ਹਾਂ ਲੱਗ ਗਈ। ਇਹ ਆਪਾਂ ਹਨਾ ਜੇ ਆਪਾਂ ਕਈ ਵਾਰ ਭੈਣਾਂ ਦਾ ਹਨਾ ਭਾਰੀ ਹੁੰਦੀ ਆ, ਉਹਨਾਂ ਨੂੰ ਆਹ ਕੱਪੜਾ ਵਿੱਚ ਪਾਉਣਾ ਪੈਂਦਾ ਆਸਣਾ, ਤਾਂ ਇਸ ਤਰੀਕੇ ਨਾਲ ਪਾਇਆ ਜਾਂਦਾ। ਜਾਂ ਇਦੋਂ ਵੀ ਵੱਧ ਕੱਪੜਾ ਹੋਵੇ, ਜਿਹੜਾ ਬਾਕੀ ਆਪਣਾ ਸਾਈਡ ਤੋਂ ਲਹਿੰਦਾ, ਇਹ ਵੀ ਨਾਲ ਲੱਗ ਕੇ ਹਨਾ ਵਿੱਚ ਪੈ ਜਾਂਦਾ ਹੈਗਾ। ਤੇ ਆਹ ਦੇਖੋ, ਹੁਣ ਆਪਾਂ ਨੇ ਇੱਧਰ ਕਟਾਈ ਕਰਨੀ ਹੈ ਜੀ ਇਸ ਤਰੀਕੇ ਨਾਲ, ਠੀਕ ਹੈ ਜੀ। ਆਹ ਹੋ ਗਈ ਆਪਣੀ ਕੁੰਡਿਆਂ ਦੀ ਕਟਾਈ। ਇਹ ਇਸ ਤਰ੍ਹਾਂ ਹੋ ਕੇ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ, ਜਿਹੜਾ ਆਪਾਂ ਵੱਧ ਲਿਆ ਵੀ 3 ਇੰਚ ਜਿੰਨਾ ਆਪਾਂ ਨੇ ਲਈ ਸੀ ਹੈ ਨਾ ਸਲਵਾਰ 34 ਵੀ ਕਿਉਂ ਲਿਆ, ਉਹ ਆਪਾਂ ਕਾਟ ਪਾਉਂਦੇ ਹਾਂ, ਠੀਕ ਹੈ। ਹੁਣ ਆਪਾਂ ਤੁਹਾਨੂੰ ਸੌਖੇ ਜਿਹੇ ਤਰੀਕੇ ਨਾਲ ਦੱਸਿਆ, ਇਹ ਨਹੀਂ ਹੈਗਾ ਵੀ ਹੈ ਨਾ ਆਪਾਂ ਪਹਿਲਾਂ ਥੋੜ੍ਹਾ ਜਿਹਾ ਵੱਖ-ਵੱਖ ਨਿਸ਼ਾਨੀਆਂ ਨਹੀਂ ਲਾਈਆਂ ਹੈਗੀਆਂ। ਪਹਿਲੀ ਵੀਡੀਓ 'ਚ ਆਪਾਂ ਨੇ ਵੱਖ ਲਾ ਲਈਆਂ ਸੀ 3 ਇੰਚ ਦੀਆਂ, ਹੁਣ ਆਪਾਂ ਨੇ ਇਹ ਇਕੱਠਾ ਲਾ ਲਿਆ, ਠੀਕ ਹੈ ਜੀ। ਤੇ ਹੁਣ ਆਹ ਦੇਖੋ, ਜਿੰਨਾ ਆਪਾਂ ਨੇ ਇਹ 34 ਲਾਇਆ, ਹੁਣ ਉਸੇ ਤਰ੍ਹਾਂ ਹੀ ਆਪਾਂ ਨਿਸ਼ਾਨੀ ਇੱਥੇ ਲਾਵਾਂਗੇ। ਬੰਦ ਸਾਈਡ ਆ ਗਈ, ਠੀਕ ਹੈ। ਜਿਹੜੀ ਬੰਦ ਸਾਈਡ ਹੈ ਇਸ ਪਾਸੇ ਲਾਵਾਂਗੇ। ਹੁਣ ਇਹਨਾਂ ਦੀ ਸਲਵਾਰ 34 ਸੀ, ਆਪਾਂ ਨੇ 3 ਇੰਚ ਕੱਢ ਕੇ ਲਾਉਣਾ, ਠੀਕ ਹੈ ਜੀ, 31 ਤੇ। ਇੱਥੋਂ ਆਪਣੀ ਸਲਵਾਰ ਜਿੰਨੀ ਆਪਾਂ ਨੇ ਬਾਕੀ ਬੈਲਟ ਲੱਗ ਜੂ, ਆਪਾਂ 31 ਤੇ ਲਾ ਲਿਆ, ਠੀਕ ਹੈ। ਆਹ ਨਿਸ਼ਾਨੀ, ਇਹ ਫਿਰ ਮੂਹਰੋਂ ਸਲਵਾਰ ਡਿੱਗਵੀਂ ਨਹੀਂ ਬਣਦੀ ਇਹ ਕਾਟ ਨਾਲ। ਇਧਰੋਂ ਆਪਣਾ ਪੂਰਾ 34 ਹੈ, ਇਹਦੀ ਆਪਾਂ ਹੁਣ ਢਾਲ ਬਣਾ ਕੇ ਕਾਟ ਪਾ ਦਾਂਗੇ। ਫਿਰ ਪਿੱਛੋਂ ਸਲਵਾਰ ਜਦੋਂ ਆਪਣੀ ਮੂਹਰੀ ਕੋਲੋਂ ਸਲਵਾਰ ਚੱਕੀ ਜਾਂਦੀ ਹੈ ਹਨਾ, ਉਹ ਨਹੀਂ ਚੱਕੀ ਜਾਂਦੀ ਆਹ ਕਾਟ ਦੇ ਕਾਰਨ। ਆਹ ਦੇਖੋ, ਹੁਣ ਆਪਾਂ ਇਸ ਤਰ੍ਹਾਂ ਢਾਲ ਬਣਾ ਦਾਂਗੇ ਇਹਦੀ, ਇਹ ਇਸ ਤਰ੍ਹਾਂ। ਆਹ ਦੇਖੋ ਜੀ, ਪੂਰਾ ਨਾਪ ਲੈ ਕੇ, ਜਿੰਨੀ ਸਲਵਾਰ ਹੈ ਉਨਾ ਨਾਪ ਲੈ ਕੇ ਉਹਦਾ ਬਾਅਦ ਦੇ ਵਿੱਚ ਤੁਸੀਂ ਇੱਧਰੋਂ ਉਨੀ ਰੱਖ ਲਓ ਪਿਛਲੇ ਪਾਸਿਓਂ, ਠੀਕ ਹੈ। ਇੱਧਰੋਂ ਆਪਾਂ ਨੇ 3 ਇੰਚ ਘਟਾ ਕੇ ਨਿਸ਼ਾਨੀ ਲਾ ਤੀ। ਆਹ ਦੇਖੋ, ਇਸ ਤਰ੍ਹਾਂ ਕਾਟ ਪੈ ਜੂ ਇਹਦੀ। ਫਿਰ ਆਹ ਦੇਖੋ, ਹੁਣ ਆਪਾਂ ਨੇ ਹੈ ਨਾ ਢਾਲ ਪਾਤੀ ਇਸ ਤਰ੍ਹਾਂ, ਇਹ ਇੰਨੀ ਪੈ ਗਈ, ਠੀਕ ਹੈ ਜੀ। ਇਧਰੋਂ ਆਪਣਾ ਹੁਣ ਦੇਖੋ ਪਿੱਛੋਂ ਆਪਣਾ ਜ਼ਿਆਦੇ ਹੋ ਗਿਆ ਪੂਰਾ, ਤੇ ਇਧਰੋਂ ਆਪਣੇ ਘਟਾਤੀ ਆਪਾਂ ਨੇ 3 ਇੰਚ, ਠੀਕ ਹੈ। ਜਦੋਂ ਦੇਖੋ ਆਹ ਚੀਜ਼ ਵੱਧ ਗਈ ਇਹਦੇ ਨਾਲ ਆਪਣੀ, ਇਹ ਇੱਥੋਂ ਦੇਖੋ ਆਹ ਚੀਜ਼ ਆਪਣੇ ਪਿਛਲੀ ਸਾਈਡ ਇੰਨੀ ਵੱਧ ਗਈ ਇਹ, ਠੀਕ ਹੈ। ਇਹਦੇ ਨਾਲ ਜਿਹੜੀ ਆਪਣੀ ਇੱਥੋਂ ਮੂਹਰੀ ਚੱਕੀ ਜਾਂਦੀ ਹੈ, ਕਈ ਭੈਣਾਂ ਕਹਿੰਦੇ ਨੇ ਅਸੀਂ ਫਰਸ਼ੀ ਸਲਵਾਰ ਜਦੋਂ ਬਣਾਉਂਦੇ ਆ ਤੇ ਇੱਥੋਂ ਵੀ ਪਿੱਛੋਂ ਚੱਕੀ ਜਾਂਦੀ ਹੈ ਅੱਡੀ ਕੋਲੋਂ। ਹੁਣ ਜਿਹੜੀ ਆਪਾਂ ਨੇ ਇਹ ਤਿੰਨ ਵਾਲੀ ਕਾਟ ਪਾਈ ਹੈ ਹਨਾ, ਇਹਦੇ ਨਾਲ ਇਹ ਚੱਕੀ ਨਹੀਂ ਜਾਂਦੀ ਇੱਥੋਂ ਅੱਡੀ ਕੋਲੋਂ ਕੱਪੜਾ ਚੱਕਿਆ ਨਹੀਂ ਜਾਂਦਾ, ਜਮਾਂ ਫਿੱਟ ਆਊਗੀ। ਇਸ ਤਰ੍ਹਾਂ ਤੁਸੀਂ ਕਟਾਈ ਕਰਕੇ ਤੇ ਬਣਾ ਕੇ ਦੇਖਿਓ, ਹਨਾ। ਜਿਹੜਾ ਆਪਾਂ ਨੇ ਆਹ ਕੱਪੜਾ ਕੱਢਿਆ ਹੈਗਾ ਇਹਦੇ ਵਿੱਚੋਂ ਸਾਈਡ ਤੋਂ, ਉਹਦੇ ਵਿੱਚੋਂ ਆਪਾਂ ਬੈਲਟ ਕੱਟ ਦਾਂਗੇ, ਠੀਕ ਹੈ ਜੀ। ਇਹਦੇ ਵਿੱਚੋਂ ਆਪਾਂ ਬੈਲਟ ਬਣਾ ਲਾਂਗੇ। ਬੈਲਟ ਇਹਨਾਂ ਦੀ 20 ਇੰਚ ਤੇ ਆਪਾਂ 21.5 ਇੰਚ ਕਟਾਈ ਕਰ ਦਾਂਗੇ ਇਹਦੀ। ਹਾਂਜੀ, ਹੁਣ ਆਪਾਂ ਨੇ ਲੰਬਾਈ 1.5 ਇੰਚ ਵੱਧ ਲੈ ਲਈ, ਇਸ ਤਰ੍ਹਾਂ ਆਪਾਂ ਨੇ ਲੈ ਲਿਆ 7 ਇੰਚ, ਠੀਕ ਹੈ ਜੀ। ਇਹ ਹੋ ਗਈ ਆਪਣੀ ਬੈਲਟ, ਠੀਕ ਹੈ। ਆਹ ਦੇਖੋ, ਇਹ ਆਪਾਂ ਨੇ ਬੈਲਟ ਬਣਾ ਲਈ। ਬਾਕੀ ਆਪਾਂ ਤੁਹਾਨੂੰ ਦੱਸਦੇ ਹਾਂ, ਆਪਾਂ ਜਿਹੜਾ ਪੈਚ ਵਰਕ ਕਰਦੀਆਂ ਕੁੜੀਆਂ ਹਨਾ, ਆਪਾਂ ਉਸ ਤਰ੍ਹਾਂ ਹੀ ਕੱਪੜਾ ਲਾਵਾਂਗੇ ਬਾਰਡਰ ਵਾਲਾ ਇਹਦੇ ਉੱਪਰ, ਉਹ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਲਾਉਣਾ, ਠੀਕ ਹੈ। ਹਾਂਜੀ, ਆਹ ਆਪਾਂ ਨੇ ਬੈਲਟ ਕੱਟ ਲਈ। ਹੁਣ ਆਪਾਂ ਤੁਹਾਨੂੰ ਆਹ ਦੱਸਦੇ ਹਾਂ ਜਿਹੜਾ ਆਪਣਾ ਬਾਰਡਰ ਬਚਿਆ ਸੀ ਵੀ ਕਿਵੇਂ ਲਾਉਣਾ, ਠੀਕ ਹੈ ਜੀ। ਆਹ ਦੇਖੋ, ਹੁਣ ਆਪਾਂ ਦੋ ਪੀਸ ਕੱਟ ਲਏ, ਠੀਕ ਹੈ, ਬਾਰਡਰ ਵਾਲੇ। ਇਹਨੂੰ ਆਪਾਂ ਹੁਣ ਇਸ ਤਰ੍ਹਾਂ ਲਾਵਾਂਗੇ ਆਪਾਂ ਇੱਥੇ, ਠੀਕ ਹੈ। ਮੂਹਰੀ ਨੂੰ ਬਣਾ ਕੇ, ਪਹਿਲਾਂ ਆਪਾਂ ਮੂਹਰੀ ਬਣਾ ਲਾਂਗੇ, ਮੂਹਰੀ ਬਣਾ ਕੇ ਫਿਰ ਇਹਦੇ ਉੱਪਰ ਆਪਾਂ ਨੇ ਇਸ ਤਰ੍ਹਾਂ ਲਾਉਣਾ, ਠੀਕ ਹੈ ਜੀ। ਇੱਥੇ ਮੂਹਰੀ ਬਣ ਜੂ ਆਪਣੀ, ਐਸ ਲੋਟ ਲਾ ਕੇ ਇਹਨੂੰ, ਇਹ ਆ ਦੇਖੋ, ਐਂ ਹੋ ਜੂ, ਠੀਕ ਹੈ। ਆ ਦੇਖੋ ਚੰਗੀ ਤਰ੍ਹਾਂ, ਤੇ ਇਸ ਤਰ੍ਹਾਂ ਆਪਾਂ ਲਾ ਲਾਂਗੇ ਇਹਨੂੰ, ਠੀਕ ਹੈ ਜੀ। ਤੇ ਹੁਣ ਇੱਥੋਂ ਲਾ ਕੇ ਫਿਰ ਆਪਾਂ ਇੱਥੇ ਨਾਲ ਦੀ ਨਾਲ ਇਹਦੇ ਇੱਕ ਆਈਸ ਕਲਰ ਦੀ, ਜਿਹੜਾ ਮਸਟਰਡ ਕਲਰ ਹੈ, ਇਹਦੇ ਨਾਲ ਦੀ ਆਪਾਂ ਪਾਈਪਿੰਗ ਲਾ ਲਾਂਗੇ, ਵਧੀਆ ਲੈਸ। ਤੇ ਇਹਨੂੰ ਇਸ ਤਰ੍ਹਾਂ ਲੈਸ ਨੂੰ ਲਾ ਕੇ ਇਹਦੇ ਨਾਲ ਲਾ ਦਾਂਗੇ, ਠੀਕ ਹੈ ਜੀ, ਸਲਵਾਰ ਦੇ ਪੌਂਚਿਆਂ ਤੇ। ਇੱਥੇ ਆਪਾਂ ਪੌਂਚੇ ਬਣਾ ਕੇ ਫਿਰ ਇਹਨੂੰ ਬਾਅਦ ਦੇ ਵਿੱਚ ਲਾ ਕੇ ਫਿਰ ਆਪਾਂ ਇੱਧਰ ਸਿਲਾਈ ਕਰਾਂਗੇ, ਠੀਕ ਹੈ ਜੀ। ਆਹ ਆਪਾਂ 8-8 ਪੀਸ ਦੇ ਕੱਟੇ ਨੇ, ਠੀਕ ਹੈ, 8-8 ਇੰਚ ਦੇ ਜੀ, ਗਲਤੀ ਨਾਲ ਕਹਿਆ ਗਿਆ। ਤੇ 8 ਇੰਚ ਇੱਧਰ, 8 ਇੰਚ ਇੱਧਰ, ਇਹ ਚੌਰਸ ਕੱਟ ਕੇ ਫਿਰ ਆਪਾਂ ਨੇ ਆਹ ਕੋਨੇ ਨੂੰ ਕੋਨਾ ਕਰੀਜ਼ ਬਣਾਉਣੀ ਹੈ ਜਿਹੜੀ ਇਹਦੇ ਨਾਲ ਲਾ ਕੇ ਆਪਾਂ ਨੇ ਫਿਰ ਤੁਹਾਨੂੰ ਸਿਲਾਈ ਹੋ ਗਿਆ ਜਦੋਂ ਉਦੋਂ ਵਿਖਾਵਾਂਗੇ ਵੀ ਇਹ ਕਿੱਦਾਂ ਸੋਹਣਾ ਲੱਗਦਾ ਹੈ। ਤੇ ਵੀਡੀਓ ਐਂਡ ਤੱਕ 10 ਮਿੰਟ ਮੇਰੀਆਂ ਭੈਣਾਂ ਜ਼ਰੂਰ ਕੱਢਿਆ ਕਰੋ। ਤੇ ਇੱਕ ਵਾਰੀ ਨਾ ਸਿਲਾਈ ਆਪਾਂ ਇਸ ਤਰ੍ਹਾਂ ਹੀ ਕੱਟ ਕੇ ਤੁਸੀਂ ਸਿਲਾਈ ਕਰਕੇ ਦੇਖੋ, ਫਿਰ ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਵੀ ਆਪਣੀ ਸਲਵਾਰ ਕਿਵੇਂ ਬਣੀ, ਠੀਕ ਹੈ ਜੀ। ਧੰਨਵਾਦ।